ਭਾਜੀ, ਇੱਕ ਨਿਊਜ਼ ਬੜੀ ਫਲੈਸ਼ ਹੋ ਰਹੀ ਹੈ, ਰੀਸੈਂਟ ਨਿਊਜ਼ ਹੈ, ਬਹੁਤ ਸਾਰੇ ਬੱਚਿਆਂ ਨੇ, ਬਹੁਤ ਸਾਰੇ ਪੇਰੈਂਟਸ ਨੇ ਜਿਹੜੀ ਇਹ ਨਿਊਜ਼ ਸੁਣ ਲਈ ਹੋਣੀ ਹੈ ਕਿ ਇੱਕ ਸਰਗਨਾ ਫੜਿਆ ਗਿਆ ਜਿਸ ਦੇ ਵਿੱਚ ਜਿਸ ਨੇ ਪਿਛਲੇ ਸਾਲ 'ਚ ਪੰਜ ਹਜ਼ਾਰ ਵੀਜ਼ੇ ਦਿੱਤੇ ਔਰ ਕਾਫੀ ਜ਼ਿਆਦਾ ਹਜ਼ਾਰਾਂ ਦੀ ਗਿਣਤੀ 'ਚ ਇਸ ਤਰ੍ਹਾਂ ਦੇ ਲੋਕ ਜਿਨ੍ਹਾਂ ਨੂੰ ਵੀਜ਼ੇ ਉਹਨਾਂ ਨੇ ਜਾਲੀ ਦਿੱਤੇ, ਉਹਨਾਂ ਦੇ ਪਾਸਪੋਰਟ ਦੇ ਉੱਤੇ ਸਟੈਂਪ ਕਰਕੇ, ਔਰ ਉਹ ਬਾਹਰ ਵੀ ਚਲੇ ਗਏ ਆ। ਉਹਨਾਂ ਨੂੰ ਉੱਥੇ ਜਾ ਕੇ ਪ੍ਰੋਬਲਮਸ ਆਉਣਗੀਆਂ ਕੱਲ੍ਹ ਨੂੰ ਜੇ ਉਹਨਾਂ ਨੇ ਪੀ ਆਰ ਲੈਣੀ ਹੈ ਜਾਂ ਵੀਜ਼ਾ ਕਨਵਰਟ ਕਰਾਉਣਾ, ਜਦੋਂ ਉਹਨਾਂ ਨੇ ਫਾਈਲ ਲਾਈ ਤਾਂ ਉਹਨਾਂ ਕਹਿਣਾ ਤੁਹਾਡਾ ਵੀਜ਼ਾ ਤਾਂ ਲੱਗਿਆ ਹੀ ਨਹੀਂ, ਹਨਾ?
ਹਾਂਜੀ।
ਤੇ ਇਹ ਕਦੋਂ ਇਹ ਠੱਗੀਆਂ ਦਾ ਦੌਰ ਹੈ ਜਿਹੜਾ ਕਦੋਂ ਖਤਮ ਹੋਊਗਾ, ਕੀ ਦੇਖਦੇ ਹੋ ਤੁਸੀਂ?
ਦੇਖੋ, ਮੈਂ ਤਾਂ ਇਹ ਚੀਜ਼ ਸੋਚਦਾ ਘੁੰਮਣ ਸਾਹਿਬ ਕਿ ਜਦ ਤੱਕ ਸਰਕਾਰ ਠੱਲ ਨਹੀਂ ਪਾਉਂਦੀ ਇਹ ਜਿਹੇ ਠੱਗੀ ਜਿਹੜੇ ਕਰਦੇ ਨੇ ਏਜੰਟਾਂ ਨੂੰ।
ਹੂੰ ਸਰਕਾਰ ਤਾਂ ਠੱਲ ਪਾ ਰਹੀ ਹੈ। ਮੇਰੀ ਕਿਸੇ ਨਾਲ ਹੁਣੇ ਗੱਲ ਹੋ ਰਹੀ ਸੀ, ਕਹਿੰਦੇ ਵੀ ਇੱਕ ਜੇਲ੍ਹ ਹੈ, ਚਲੋ ਆਪਾਂ ਨਾਂ ਨਹੀਂ ਲੈਂਦੇ, ਕਹਿੰਦੇ ਚਾਰ ਸੌ ਤੋਂ ਵੱਧ ਬੰਦਾ ਉੱਥੇ ਸਿਰਫ ਜਿਹੜੇ ਉਹੀ ਨੇ ਜਿਹੜੇ ਫਰਾਡ ਕਰਦੇ ਸੀ ਇਮੀਗ੍ਰੇਸ਼ਨ ਜਾਂ ਸਟੱਡੀ ਵੀਜ਼ੇ ਦੇ ਨਾਂ ਤੇ ਜਾਂ ਹੋਰ ਵੀਜ਼ਿਆਂ ਦੇ ਨਾਂ ਤੇ ਜਾਲੀ ਵੀਜ਼ੇ ਲੋਕਾਂ ਨੂੰ ਦਿੰਦੇ ਸੀ ਜਾਂ ਲੋਕਾਂ ਦੇ ਪੈਸੇ ਮਾਰ ਲਏ ਕਿਸੇ ਨੇ।
ਬਟ ਹਾਂ ਹਾਂ ਹੂੰ
ਕਹਿੰਦੇ ਚਾਰ ਪੰਜ ਸੌ ਬੰਦਾ ਇੱਕ ਜੇਲ੍ਹ 'ਚ ਹੀ ਹੈ। ਇਦੋਂ ਜ਼ਿਆਦਾ ਸਖਤੀ ਕੀ ਹੋਊਗੀ?
ਘੁੰਮਣ ਸਾਹਿਬ, ਜਿੱਦਾਂ ਕਿ ਆਪਾਂ ਦੇਖਿਆ, ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਜਿਹੜੀ ਕੁਝ ਜੇਲ੍ਹਾਂ ਨੇ ਉਹਦੇ ਵਿੱਚ ਚਾਰ ਸੌ ਪਲੱਸ ਏਜੰਟ ਜਿਹੜੇ ਤੁੰਨੇ ਹੋਏ ਨੇ, ਤੇ ਇਹਦੇ ਵਿੱਚ ਜੇ ਆਪਾਂ ਜੇ ਗੌਰ ਨਾਲ ਦੇਖੀਏ, ਅਸਲ ਦੇ ਵਿੱਚ ਏਜੰਟ ਜਿਹੜੇ ਅਸਲੀ ਨੇ ਉਹ ਤਾਂ ਤਕਰੀਬਨ ਹੀ ਭੱਜੇ ਹੋਏ ਨੇ।
ਹੂੰ
ਬਹੁਤ ਰੇਅਰ ਏਜੰਟ ਨੇ ਜਿਹੜੇ ਫੜੇ ਗਏ ਨੇ ਔਰ ਜੇਲ੍ਹਾਂ ਦੇ ਵਿੱਚ ਧੱਕ ਦਿੱਤੇ ਗਏ ਨੇ ਪੁਲਿਸ ਦੁਆਰਾ। ਬਟ ਜਿਹੜੇ ਬੇਗੁਨਾਹ ਜਿਹੜੇ ਲੋਕ ਨੇ, ਜਿਹੜੇ ਉੱਥੇ ਕੰਮ ਕਰਦੇ ਸੀ ਜਾਂ ਜਿਨ੍ਹਾਂ ਦੇ ਨਾਂ 'ਤੇ ਲਾਇਸੈਂਸ ਲੈ ਕੇ ਏਜੰਟਾਂ ਨੇ ਕੰਮ ਕੀਤਾ ਸੀ, ਤਾਂ ਉਹ ਵਿਚਾਰੇ ਅੰਦਰ ਜੇਲ੍ਹਾਂ 'ਚ ਬੰਦ ਨੇ।
ਹੂੰ
ਹੁਣ ਮੁੱਦਾ ਇਹ ਆਉਂਦਾ ਕਿ ਇਹਦੇ ਪਿੱਛੇ ਦੇਖੋ ਸਰਕਾਰ ਦਾ ਸਖਤ ਹੋਣਾ ਵੀ ਜ਼ਰੂਰੀ ਹੈ। ਇਕੱਲੇ ਚਾਰ ਸੌ ਪੰਜ ਸੌ ਏਜੰਟ ਅੱਗੇ ਜੇਲ੍ਹਾਂ 'ਚ ਧੱਕਣ ਨਾਲ ਜਾਂ ਉਹਨਾਂ 'ਤੇ ਸ਼ਿਕੰਜਾ ਟਾਈਟ ਕਰਨ ਨਾਲ ਇਹ ਜਿਹੜਾ ਠੱਗੀ ਦਾ ਜਿਹੜਾ ਸਿਸਟਮ ਹੈ ਇਹਨੂੰ ਠੱਲ ਨਹੀਂ ਪੈ ਸਕਦੀ। ਰੀਜ਼ਨ ਇਹ ਹੈ ਕਿ ਜਦ ਤੱਕ ਜਦ ਤੱਕ ਜਿਹੜਾ ਇੱਕ ਕਲਾਇੰਟ ਹੈ, ਜਿਹੜਾ ਉਹਦਾ ਪੇਰੈਂਟ ਹੈ ਜਾਂ ਜਿਹੜੇ ਬੱਚੇ ਨੇ ਅਪਲਾਈ ਕਰਨਾ ਉਹ ਵੀ ਇੱਕ ਵਧੀਆ ਏਜੰਟ ਵੱਲ ਰੁਖ ਨਹੀਂ ਕਰਦੇ, ਉਹ ਆਪਣਾ ਅਵੇਅਰ ਨਹੀਂ ਹੁੰਦੇ, ਤਾਂ ਤਦ ਤੱਕ ਉਹ ਬਚ ਨਹੀਂ ਸਕਦੇ।
ਹੂੰ ਅਵੇਅਰ ਨਹੀਂ ਹੁੰਦੇ ਆਪਾਂ ਕਹਿ ਸਕਦੇ ਹਾਂ। ਹਾਂ। ਹੂੰ
ਹੁਣ ਆਪਾਂ ਜੇ ਵੀਜ਼ੇ ਜਾਲੀਆਂ ਦੀ ਗੱਲ ਕਰ ਲਈਏ, ਜਿਹੜੇ ਲਗਾ ਕੇ ਬੰਦੇ ਭੇਜੇ ਗਏ ਨੇ, ਡਿਫਰੈਂਟ ਕੰਟਰੀਜ਼ ਦੇ ਵਿੱਚ ਭੇਜੇ ਗਏ ਨੇ, ਤਾਂ ਬਿਲਕੁਲ ਉਹਨਾਂ ਨੂੰ ਪੀ ਆਰ ਦੀ ਪ੍ਰੋਬਲਮ ਆਉਣੀ ਹੈ। ਪੀ ਆਰ ਉਹਨਾਂ ਨੂੰ ਕਿੱਥੇ ਮਿਲ ਜਾਣੀ ਹੈ?
ਹੂੰ
ਉਹ ਤਾਂ possible he, that is an impossible thing, ਕਿਉਂਕਿ ਉਹ ਚੀਜ਼ਾਂ ਹੋ ਹੀ ਨਹੀਂ ਸਕਦੀਆਂ।
ਹੂੰ
ਅਸੀਂ ਬਾਰ-ਬਾਰ ਇਹੀ ਚੀਜ਼ ਕਰਦੇ ਹਾਂ, ਜਿਹੜਾ ਲਾਸਟ ਟਾਈਮ ਵੀ ਅਸੀਂ ਸ਼ੋਅ ਕੀਤਾ ਸੀ ਉਹਦੇ ਵਿੱਚ ਵੀ ਚਰਚਾ ਕੀਤੀ ਸੀ ਕਿ ਠੱਗੀ ਦੇ ਸ਼ਿਕਾਰ ਤੋਂ ਹੋਣ ਤੋਂ ਕਿਵੇਂ ਬਚਿਆ ਜਾ ਸਕਦਾ।
ਹੂੰ
ਤਾਂ ਬੱਚਿਆਂ ਨੂੰ ਦੇਖੋ, ਬੱਚੇ ਜਿਹੜੇ ਨੇ ਉਹਨਾਂ ਨੇ ਪੜ੍ਹਨ ਵਾਸਤੇ ਜਾਣਾ, ਡਿਫਰੈਂਟ ਰੀਲਸ ਦੇਖਦੇ ਨੇ, ਬਹੁਤ ਖੁਸ਼ ਹੁੰਦੇ ਨੇ, ਕਿਉਂਕਿ ਅੱਜ ਨਾ ਘੁੰਮਣ ਸਾਹਿਬ ਹੋ ਕੀ ਰਿਹਾ, ਅੱਜ ਇੱਕ ਜਿਹੜਾ ਜ਼ਮਾਨਾ ਆ ਚੁੱਕਿਆ ਹੈ, ਇੱਕ ਤੁਸੀਂ ਦੇਖ ਲਓ ਕਿ ਰੀਲਸ ਬਹੁਤ ਪੈ ਰਹੀਆਂ ਨੇ, ਫੇਸਬੁੱਕ 'ਤੇ ਬਹੁਤ ਪੈ ਰਹੀਆਂ ਨੇ, ਉਸ ਤੋਂ ਬਾਅਦ ਤੁਹਾਡਾ ਇੰਸਟਾਗ੍ਰਾਮ ਭਰਿਆ ਪਿਆ, ਦਿਖਾਇਆ ਕੁਛ ਜਾਂਦਾ, ਜੇ ਆਪਾਂ ਅਸਲੀਅਤ ਦੇਖੀਏ ਪਰਦੇ ਪਿੱਛੇ ਅਸਲੀਅਤ ਕੁਛ ਹੋਰ ਹੁੰਦੀ ਹੈ।
ਹੂੰ
ਹੁਣ ਜੇ ਆਪਾਂ australia ਦੀ ਗੱਲ ਕਰ ਲਈਏ, ਹੁਣ ਮੇਰਾ ਸਵੇਰੇ ਅੱਜ ਮਿੱਤਰ ਸੀ, ਆਪਣਾ ਮੀਡੀਆ ਤੋਂ ਬਿਲੋਂਗ ਕਰਦਾ, ਮੈਨੂੰ ਕਾਲ ਆਈ, ਕਹਿੰਦਾ ਭਾਜੀ ਕਿ ਇੱਦਾਂ ਕਰਕੇ ਡਿਪਲੋਮਾ 'ਤੇ ਵੀਜ਼ੇ ਲੱਗਣ ਲੱਗ ਗਏ ਨੇ australia ਦੇ। ਮੈਂ ਕਿਹਾ ਇਹ ਕਿੱਦਾਂ ਹੋ ਸਕਦਾ, ਇਹ ਤਾਂ ਹੋ ਹੀ ਨਹੀਂ ਸਕਦਾ ਕਿ ਡਿਪਲੋਮਾ ਦੇ ਜੇ ਕਾਲਜਿਸ ਦੀ ਆਪਾਂ ਗੱਲ ਕਰੀਏ ਤਾਂ ਐਡਮਿਸ਼ਨ ਜ਼ਰੂਰ ਮਿਲ ਜਾਂਦੀ ਹੈ, ਬਟ ਵੀਜ਼ਾ ਆਉਣਾ ਬਹੁਤ ਮੁਸ਼ਕਲ ਦੀ ਗੱਲ ਹੁੰਦੀ ਹੈ। ਹੁਣ ਜੇ ਡਿਪਲੋਮੇ ਦੇ ਵੀਜ਼ੇ ਦੀ ਆਪਾਂ ਗੱਲ ਕਰਦੇ ਹਾਂ ਤਾਂ ਜੇ ਵੀਹ ਪੱਚੀ ਫਾਈਲਾਂ ਲੱਗੀਆਂ ਤਾਂ ਇੱਕ ਅੱਧਾ ਵੀਜ਼ਾ ਆ ਗਿਆ ਤਾਂ ਕੀ ਵੀਜ਼ਾ ਆ ਗਿਆ? ਕਿਉਂਕਿ ਅੱਜ ਤਾਂ ਆਪਾਂ ਨੂੰ ਪਤਾ ਹੈ, ਬੱਚਿਆਂ ਨੂੰ ਪਤਾ ਹੈ ਕਿ australia ਜਿਹੜਾ ਹੈ ਇੰਨਾ ਸਖਤ ਹੋ ਚੁੱਕਿਆ ਹੈ। ਤੁਹਾਡੀ ਆਫਰ ਲੈਟਰ ਜੇ australia ਯੂਨੀਵਰਸਿਟੀ ਨੇ ਤੁਹਾਨੂੰ ਦੇਣੀ ਹੈ, ਆਫਰ ਦੇਣੀ ਹੈ, ਤਾਂ ਬੜੀ ਚੀਜ਼ਾਂ ਉਹਨਾਂ ਨੇ ਦੇਖਣੀਆਂ, ਤੁਹਾਡੀ ਕੁਆਲੀਫਿਕੇਸ਼ਨ ਦੇਖਣੀ ਹੈ, ਰੀਸੈਂਟ ਤੁਸੀਂ ਪਾਸ ਆਊਟ ਹੈਗੇ ਹੋ, ਤੁਹਾਡਾ ਸੱਠ ਪਰਸੈਂਟ ਤੋਂ ਉੱਪਰ ਮਾਰਕਸ ਹੈਗੇ ਨੇ, ਤੁਹਾਡੇ ਓਵਰਆਲ ਸਿਕਸ ਬੈਂਡ ਹੈਗੇ ਨੇ। ਇਸ ਦੇ ਇਲਾਵਾ ਇਕੱਲੀ ਪ੍ਰੋਫਾਈਲ ਦੇ 'ਚ ਇਹ ਚੀਜ਼ਾਂ ਐਕੈਡੈਮਿਕਸ ਨਹੀਂ ਆਉਂਦੇ। ਇਸ ਦੇ ਇਲਾਵਾ ਤੁਹਾਡੇ ਛੇ ਮਹੀਨੇ ਫੰਡ ਪੁਰਾਣੇ ਹੋਣੇ ਚਾਹੀਦੇ ਨੇ, ਤੁਹਾਡਾ ਸੋਰਸ ਆਫ ਇਨਕਮ ਜਿਹੜਾ ਹੈਗਾ ਤਕਰੀਬਨ ਬਾਰਾਂ ਤੇਰਾਂ ਲੱਖ ਹੋਣਾ ਚਾਹੀਦਾ, ਫੰਡ ਜਿਹੜਾ ਹੈ ਤੀਹ ਤੋਂ ਪੈਂਤੀ ਲੱਖ ਹੋਣਾ ਚਾਹੀਦਾ, ਤਾਂ ਹੀ ਯੂਨੀਵਰਸਿਟੀ ਨੇ ਤੁਹਾਨੂੰ ਵੀਜ਼ਾ ਦੇਣਾ ਜਾਂ ਆਫਰ ਦੇਣੀ ਹੈ। ਵੀਜ਼ੇ ਦੀ ਦੂਰ ਆਪਾਂ ਤਾਂ ਬਹੁਤ ਦੂਰ ਦੀ ਗੱਲ ਹੈ ਪਹੁੰਚਣ ਦੀ, ਪਹਿਲਾਂ ਆਫਰ ਹੀ ਨਹੀਂ ਗ੍ਰਾਂਟ ਹੋਣੀ ਯੂਨੀਵਰਸਿਟੀ ਵੱਲੋਂ ਜੇ ਆਪਾਂ ਕੰਡੀਸ਼ਨਸ ਪੂਰੀਆਂ ਹੀ ਨਹੀਂ ਕਰਦੇ।
ਬਿਲਕੁਲ, ਜਿਹੜੇ ਵੀ ਦਰਸ਼ਕ ਸਾਡਾ ਸ਼ੋਅ ਦੇਖ ਰਹੇ ਨੇ, ਸੌਰੀ, ਮਾਫੀ ਚਾਹੁੰਦੇ ਹਾਂ, ਅਸੀਂ ਟੌਪਿਕਸ ਅਸੀਂ ਦੂਜੇ ਪਾਸੇ ਲੈ ਗਏ, ਪਰ ਇਹ ਦੱਸਣਾ ਵੀ ਜ਼ਰੂਰੀ ਹੈ ਕਿ ਬਹੁਤ ਜ਼ਿਆਦਾ ਠੱਗੀ ਦੇ ਸ਼ਿਕਾਰ ਬੱਚੇ ਹੋ ਰਹੇ ਨੇ। ਜਿਵੇਂ ਅਸੀਂ ਪਹਿਲਾਂ ਗੱਲ ਕੀਤੀ ਕਿ ਵੀਜ਼ਾ ਫੈਕਟਰੀ ਹੀ ਲਾਈ ਹੋਈ ਸੀ ਬੰਦੇ ਨੇ, ਔਰ ਜੇਕਰ ਤੁਸੀਂ ਵੀ ਮਨੋਜ ਮੋਗਾ ਨਾਂ ਦੇ ਬੰਦੇ ਤੋਂ ਕਿਤੇ ਵੀਜ਼ਾ ਲਿਆ ਤਾਂ ਧਿਆਨ ਦੇ ਨਾਲ ਰੱਖਿਓ, ਕਿਉਂਕਿ ਹਰੇਕ ਜਗ੍ਹਾ, ਹਰੇਕ ਚਾਹੇ ਏਅਰਪੋਰਟ 'ਤੇ ਉਹਨਾਂ ਦੁਆਰਾ ਜਿਹੜੇ ਵੀਜ਼ੇ ਦਿੱਤੇ ਗਏ ਉਹਨਾਂ ਦੀ ਲਿਸਟ ਪਹੁੰਚ ਚੁੱਕੀ ਹੈ। ਜੇਕਰ ਤੁਸੀਂ ਜਹਾਜ਼ 'ਤੇ ਚੜ੍ਹਨ ਦੀ ਕੋਸ਼ਿਸ਼ ਕਰਦੇ ਹੋ, ਟਰੈਵਲ ਕਰਨ ਦੀ ਕੋਸ਼ਿਸ਼ ਕਰਦੇ ਹੋ, ਤਾਂ ਤੁਸੀਂ ਉੱਥੇ ਅਰੈਸਟ ਹੋ ਸਕਦੇ ਹੋ। ਤੇ ਇਸ ਕਰਕੇ ਜਾਣਕਾਰੀ ਵੀ ਜ਼ਰੂਰੀ ਹੈ। ਸਹੀ ਕੰਸਲਟੈਂਟ ਚੁਣੋ, ਸਹੀ ਕੰਸਲਟੈਂਟ ਦੇ ਕੋਲੋਂ ਆਪਣਾ ਵੀਜ਼ਾ ਲਵਾਓ। ਬਹੁਤ ਸਾਰੇ ਸਹੀ ਤਰੀਕੇ ਆ। ਦੇਖੋ, refusal ਆਉਣੀ ਅਲੱਗ ਗੱਲ ਹੈ, ਐਮਬੈਸੀ ਨੇ refusal ਦਿੱਤੀ ਉਹ ਅਲੱਗ ਗੱਲ ਹੈ, ਪਰ ਉਸ ਤੋਂ ਪਹਿਲਾਂ ਜੇਕਰ ਸਹੀ ਕੰਸਲਟੈਂਟ ਨਹੀਂ ਲੱਭੋਗੇ ਤਾਂ ਬਹੁਤ ਜ਼ਿਆਦਾ ਠੱਗੀ ਦਾ ਸ਼ਿਕਾਰ ਹੋ ਜਾਏ। ਕਈ ਵਾਰੀ ਇਸ ਤਰ੍ਹਾਂ ਹੁੰਦਾ, ਫਾਈਲਾਂ ਐਮਬੈਸੀ ਤੱਕ ਪਹੁੰਚਦੀਆਂ ਹੀ ਨਹੀਂ, ਦਫ਼ਤਰਾਂ ਦੇ ਵਿੱਚ ਪਈਆਂ ਰਹਿੰਦੀਆਂ, ਜਿਸ ਕਰਕੇ ਬਹੁਤ ਜ਼ਿਆਦਾ ਸਟੂਡੈਂਟ ਜਿਹੜਾ ਹਰਾਸਮੈਂਟ ਹੁੰਦੀ ਹੈ ਉਹਨਾਂ ਦੀ, ਪੈਸੇ ਦੀ ਵੀ, ਸਮੇਂ ਦੀ ਬਰਬਾਦੀ ਹੁੰਦੀ ਹੈ। ਔਰ ਉਸ ਤੋਂ ਬਾਅਦ ਜਦੋਂ ਸਾਲ ਦੋ ਸਾਲ ਖਰਾਬ ਹੋ ਜਾਂਦੇ ਆ, ਬੱਚਾ ਇੱਥੇ ਵੀ ਸਟੱਡੀ ਨਹੀਂ ਕਰ ਪਾਉਂਦਾ, ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦੇ ਆ ਜਦੋਂ ਵੀਜ਼ਾ ਤੁਹਾਡਾ ਨਹੀਂ ਆਉਂਦਾ, ਹਨਾ। ਇੱਕ ਬੱਚੇ ਤੇ ਕੀ ਉਹ ਡਿਪਰੈਸ਼ਨ ਦੇ ਵਿੱਚ ਜਾ ਸਕਦਾ ਹੈ, ਜਾਂ ਪੇਰੈਂਟਸ ਕਿੰਨੇ ਪਰੇਸ਼ਾਨ ਹੁੰਦੇ ਆ ਸਾਡੇ ਬੱਚੇ ਦਾ ਵੀਜ਼ਾ ਨਹੀਂ ਆਇਆ।
ਇਹਦੇ ਵਿੱਚ ਮੈਂ ਕੱਟਣੀ ਚਾਹੁੰਦਾ ਗੱਲ, ਸੌਰੀ ਟੂ ਇੰਟਰਪਟ you, ਕਿ ਜੇ ਆਪਾਂ australia ਦੀ ਗੱਲ ਕਰੀਏ, ਤੁਸੀਂ ਜਿੱਦਾਂ ਕਿਹਾ ਕਿ ਜਿਹੜੇ ਏਜੰਟਸ ਨੇ ਫਾਈਲਾਂ ਨਹੀਂ ਲਾਉਂਦੇ, ਕਈ ਏਜੰਟਸ ਇਹੋ ਜਿਹੇ ਨੇ, ਮੈਂ ਇੱਕ ਸਕਰੀਨ ਦੇ ਉੱਪਰ ਉਹਨਾਂ ਦੇ ਨਾਮ ਨਹੀਂ ਲੈ ਸਕਦਾ, ਕਈ ਏਜੰਟਸ ਇਹੋ ਜਿਹੇ ਨੇ ਜਿਨ੍ਹਾਂ ਨੇ ਬੱਚਿਆਂ ਦੀ ਪ੍ਰੋਫਾਈਲਸ ਨੂੰ ਅਮੈਂਡ ਕੀਤਾ, ਉਹਨਾਂ ਦੇ ਜਿਹੜੇ ਫੰਡ ਸੀ ਉਹ ਵੀ ਜਾਅਲੀ ਦਿਖਾਏ, ਈਵਨ ਫਾਈਲ ਤਾਂ ਐਮਬੈਸੀ ਤੱਕ ਪਹੁੰਚੀ ਹੋਈ ਨਹੀਂ।
ਹੂੰ ਹੂੰ ਹੂੰ
ਅੱਜ ਜੇ australia ਸਖਤ ਹੋਇਆ, ਅੱਜ ਜਿਹੜਾ ਕੈਪਿੰਗ ਸਿਸਟਮ ਸਟਾਰਟ australia ਨੇ ਵੀ ਕਰ ਦਿੱਤਾ ਗਿਆ, ਹੋਇਆ ਕੀ, ਥੋੜ੍ਹੀ ਝਾਤੀ ਮਾਰੀਏ ਪਿੱਛੇ ਵਾਲਾ ਅਸੀਂ ਦੇਖੀਏ ਤਾਂ ਕਈ ਏਜੰਟਸ ਨੇ, ਨਾਮੀ ਏਜੰਟਸ ਨੇ, ਜਿਨ੍ਹਾਂ ਦੇ ਬੱਚਿਆਂ ਜਿਨ੍ਹਾਂ ਨੇ ਬੱਚਿਆਂ ਦੀ ਪ੍ਰੋਫਾਈਲਸ ਨਾਲ ਛੇੜਛਾੜ ਕੀਤੀ, ਪੈਸਿਆਂ ਨਾਲ ਛੇੜਛਾੜ ਕੀਤੀ, ਤਾਂ ਹੋਇਆ ਕੀ ਕਿ P S C B board, C B S E board, embassy ਨੇ ਸਿੱਧੀ immigtraion ਨੇ ਉਹਨਾਂ ਨੂੰ ਮੇਲਸ ਪਾਤੀਆਂ ਕਿ ਇਹਦਾ ਦੱਸੋ ਕਿ ਬੱਚਿਆਂ ਦੇ ਅਸਲ ਦੇ ਵਿੱਚ ਪਰਸੈਂਟੇਜ ਕੀ ਹੈਗੀ ਹੈ।
ਤਾਂ ਕਈ ਬੱਚੇ ਜਿਹੜੇ ਨੇ ਉਹੋ ਜਿਹੇ ਏਜੰਟਸ ਦੇ ਕੋਲੋਂ ਜਿਨ੍ਹਾਂ ਨੇ ਪ੍ਰੋਫਾਈਲਾਂ ਆਪਣੀ ਦਿੱਤੀਆਂ, ਫਾਈਲਾਂ ਲਗਾਈਆਂ, ਵੀਜ਼ੇ ਤੱਕ ਤਾਂ ਪਹੁੰਚੀਆਂ ਹੀ ਨਹੀਂ, ਐਮਬੈਸੀ ਤੱਕ ਤਾਂ ਪਹੁੰਚੀ ਹੀ ਨਹੀਂ। ਈਵਨ ਇਨਫੈਕਟ ਉਹਨਾਂ ਦੀ ਰਿਫਿਊਜ਼ਲ ਲੈਟਰਾਂ ਜਿਹੜੀਆਂ ਜਾਲੀ ਦੇ ਦਿੱਤੀਆਂ ਗਈਆਂ। ਅੱਜ ਜਿਹੜਾ australia ਸਖਤ ਹੋਇਆ, ਜਿਵੇਂ ਤੁਸੀਂ ਗੱਲ ਕੀਤੀ ਘੁੰਮਣ ਸਾਹਿਬ ਕਿ ਅੱਛੇ ਕੰਸਲਟੈਂਟ ਦੀ ਚੋਣ ਕੀਤੀ ਜਾਵੇ। ਹੁਣ ਗੱਲ ਇਹ ਹੈ ਘੁੰਮਣ ਸਾਹਿਬ, ਮੈਂ ਮੁੱਦਾ ਤਾਂ ਇੱਥੇ ਇਹ ਚੱਕਣਾ ਚਾਹੁੰਦਾ ਕਿ ਅਸਲ ਦੇ ਵਿੱਚ ਅੱਛਾ ਕੰਸਲਟੈਂਟ ਕਿਵੇਂ ਉਹ ਫਾਈਂਡ ਕਰਨ। ਅੱਜ ਆਪਾਂ ਰੀਲਾਂ ਦੇਖ ਰਹੇ ਹਾਂ, ਰੀਲਾਂ ਦੇ ਅੱਜ ਦੌਰ ਹੈ, ਅੱਜ ਮੀਡੀਆ ਦਾ ਦੌਰ ਹੈ। ਅੱਜ ਦਿਖਾਇਆ ਜਾ ਰਿਹਾ ਦੋ ਸੌ ਪਰਸੈਂਟ ਵੀਜ਼ਾ, ਸੌ ਪਰਸੈਂਟ ਵੀਜ਼ਾ, ਗਰੰਟੀ ਨਾਲ ਵੀਜ਼ਾ। ਹੁਣ ਬੱਚਾ ਵੀ ਇਹਦੇ ਵਿੱਚ ਕਨਫਿਊਜ਼ ਹੋ ਜਾਂਦਾ ਕਿ ਫਲਾਣਾ ਏਜੰਟ, ਉਹਦੇ ਇੰਨੇ ਦਫ਼ਤਰ ਨੇ, ਇੰਨੇ ਉਹਦੀਆਂ ਬ੍ਰਾਂਚਿਸ ਨੇ, ਪੂਰੇ ਪੰਜਾਬ ਦੇ ਵਿੱਚ ਇੱਕ ਵਾਸਟ ਉਹਦਾ ਨੈਟਵਰਕ ਹੈਗਾ, ਪਰ ਇੱਕ ਬੱਚਿਆਂ ਨੂੰ ਇੱਕ ਦੇ ਰਿਹਾ ਸੁਨੇਹਾ ਦੇ ਰਿਹਾ ਕਿ ਦੋ ਸੌ ਪਰਸੈਂਟ ਵੀਜ਼ਾ। ਤੁਸੀਂ ਇਹ ਘੁੰਮਣ ਸਾਹਿਬ, ਆਪਾਂ ਕਿਵੇਂ ਇਸ ਚੀਜ਼ ਦਾ ਉਹ ਕਰ ਸਕਦੇ ਹਾਂ, ਜਾਂ ਬੱਚੇ ਜਾਂ ਜਿਹੜੇ ਮਾਪੇ ਨੇ ਉਹ ਕਿਵੇਂ ਕੀ ਕਹਿੰਦੇ ਫਾਈਂਡ ਕਰਨਗੇ ਕਿ ਕਿਹੜਾ ਏਜੰਟ ਚੰਗਾ? ਹੁਣ ਇਹਦੇ ਵਿੱਚ ਕੀ ਦੇਖਿਆ ਜਾ ਸਕਦਾ, ਜੋ ਮੇਰਾ ਇੱਕ ਵਿਚਾਰ ਹੈ, ਸਭ ਤੋਂ ਪਹਿਲਾਂ ਠੱਗੀ ਦਾ ਸ਼ਿਕਾਰ ਹੋਣ ਤੋਂ ਕਿੱਦਾਂ ਬਚਿਆ ਜਾ ਸਕਦਾ? ਦੇਖੋ, ਰੀਲਾਂ ਤਾਂ ਅਣਗਿਣਤ ਚੱਲ ਰਹੀਆਂ ਨੇ, ਬਹੁਤ ਕੁਝ ਅਸੀਂ ਮੀਡੀਆ 'ਚ ਦੇਖ ਰਹੇ ਹਾਂ। ਅੱਜ ਕੱਲ੍ਹ ਮੀਡੀਆ ਦਾ ਜ਼ਮਾਨਾ ਹੈਗਾ, ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ, ਬਹੁਤ ਕੁਝ ਚੱਲ ਰਿਹਾ। ਜਿਹੜਾ ਏਜੰਟ ਤੁਹਾਡੇ ਤੋਂ ਫੀਸਾਂ ਆਪਣੇ ਅਕਾਊਂਟ 'ਚ ਪਾਉਂਦਾ, ਜਿਹੜਾ ਏਜੰਟ ਤੁਹਾਡੇ ਤੋਂ ਜੀ ਆਈ ਸੀ ਆਪਣੇ ਅਕਾਊਂਟ 'ਚ ਪਵਾਉਂਦਾ, ਜਿਹੜਾ ਏਜੰਟ ਤੁਹਾਡੇ ਤੋਂ ਐਮਬੈਸੀ ਫੀ ਆਪਣੇ ਅਕਾਊਂਟ 'ਚ ਪਵਾਉਂਦਾ, ਮੈਂ ਸੋਚਦਾ ਕਿ ਉਹ ਏਜੰਟ ਅਸਲ ਦੇ ਵਿੱਚ ਉਹਨਾਂ ਨਾਲ ਠੱਗੀ ਮਾਰਨ ਦਾ ਇੱਕ ਲੈ ਕੇ ਚੱਲ ਰਿਹਾ ਕਿ ਉਹਨਾਂ ਨਾਲ ਅਸੀਂ ਠੱਗੀ ਹੀ ਕਰਨੀ ਹੈ। ਹੁਣ ਇਸ ਚੀਜ਼ ਦਾ ਬਚਾਅ ਬੱਚਿਆਂ ਨੇ ਹੀ ਕਰਨਾ, ਬੱਚਿਆਂ ਨੇ ਇਸ ਚੀਜ਼ 'ਤੇ ਗੌਰ ਕਰਨੀ ਹੈ। ਮੈਂ ਕਹਿੰਦਾ ਬੱਚਿਆਂ ਨਾਲੋਂ ਉਹਨਾਂ ਦੇ ਮਾਪਿਆਂ ਨੇ ਗੌਰ ਕਰਨੀ, ਕਿਉਂਕਿ ਬੱਚਿਆਂ ਦੇ ਅੱਖਾਂ ਦੇ ਉੱਤੇ ਨਾ ਇੱਕ ਪੱਟੀ ਬੰਨੀ ਹੁੰਦੀ ਹੈ। ਮੈਂ ਪਰਸਨਲੀ ਇੱਕ ਜੇ ਇੱਥੇ ਇੱਕ ਐਗਜ਼ਾਮਪਲ ਦੇਵਾਂ ਤਾਂ ਮੈਂ ਜਿਵੇਂ ਆਪਾਂ ਗ੍ਰੀਸ ਦੀ ਗੱਲ ਕੀਤੀ, ਮੇਰੇ ਪਿੰਡੋਂ ਇੱਕ ਮੈਡਮ ਦਾ ਫੋਨ ਆਇਆ, ਚਲੋ ਲਾਗੇ ਛਾਗੇ ਆਪਣੀ ਰਿਸ਼ਤੇਦਾਰੀ ਵਿੱਚ ਹੈਗੇ ਸੀ, ਕਹਿੰਦੇ ਤੁਸੀਂ ਗ੍ਰੀਸ ਦੀ ਗੱਲ ਕੀਤੀ ਆ, ਸਾਰਾ ਕੁਝ ਸਮਝਾਇਆ ਉਹਨਾਂ ਨੂੰ, ਬਟ ਉਹਨਾਂ ਰੀਲਾਂ ਹੋਰ ਦੇਖੀਆਂ, ਕਹਿੰਦੇ ਫਲਾਣਾ ਜਿਹੜਾ ਇੱਕ ਕੰਸਲਟੈਂਟ ਹੈ, ਏਜੰਟ ਹੈ ਚੰਡੀਗੜ੍ਹ 'ਚੋਂ, ਦੋ ਸੌ ਪਰਸੈਂਟ ਦੀ ਗਰੰਟੀ ਕਹਿ ਰਿਹਾ, ਉਹ ਕਹਿ ਰਿਹਾ ਆਫਟਰ ਵੀਜ਼ਾ ਤੁਹਾਡੇ ਤੋਂ ਪੈਸੇ ਲਵਾਂਗੇ, ਜਾਂ ਤੁਸੀਂ ਜਿਹੜੇ ਪੈਸੇ ਜਿਹੜੇ ਪਾਣੇ ਨੇ ਜਾਂ ਟਿਊਸ਼ਨ ਫੀਸ ਦੇਣੀ ਹੈ, ਕਿਉਂਕਿ ਆਪਾਂ ਗ੍ਰੀਸ ਦੀ ਗੱਲ ਕਰੀਏ, ਸ਼ੈਨੀਗਨ ਕੰਟਰੀ ਕਿਸੇ ਦੀ ਗੱਲ ਕਰੀਏ, ਫੀਸਾਂ ਜਾਂਦੀਆਂ ਨੇ। ਤਾਂ ਕਹਿੰਦੇ ਅਸੀਂ ਏਜੰਟ ਜਿਹੜਾ ਆਪਣੇ ਅਕਾਊਂਟ 'ਚ ਪਾਉਣ ਦੀ ਗੱਲ ਕਰ ਰਿਹਾ। ਹੁਣ ਗੱਲ ਉਹੀ ਆ ਜਾਂਦੀ ਹੈ ਕਿ ਅਵੇਅਰ ਪੇਰੈਂਟਸ ਨੂੰ ਹੋਣਾ ਪੈਣਾ, ਬੱਚਿਆਂ ਦੇ ਅੱਖਾਂ 'ਤੇ ਨਾ ਪੱਟੀਆਂ ਬੰਨੀਆਂ ਹੁੰਦੀਆਂ ਨੇ, ਉਹਨਾਂ ਨੂੰ ਤਾਂ ਸਿਰਫ ਇਹ ਦੇਖਣਾ ਕਿ ਕਿਹੜੇ ਏਜੰਟ 'ਤੇ ਜ਼ਿਆਦਾ ਵੀਜ਼ਾ ਦਿਖ ਰਹੇ ਨੇ। ਪਹਿਲਾਂ ਇਹ ਵੀ ਤਾਂ ਦੇਖੋ ਕਿ ਪਰਦੇ ਪਿੱਛੇ ਕਿੰਨੀ ਕੁ ਅਸਲ ਅਸਲੀਅਤ ਹੈਗੀ ਹੈ ਕਿ ਵੀਜ਼ੇ ਅਸਲੀ ਨੇ ਕਿ ਨਕਲੀ ਨੇ। ਹੁਣ ਜੇ canada ਦੀ ਗੱਲ ਕਰੀਏ, ਜੇ ਵੀਜ਼ਾ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਉਹਨਾਂ ਨੂੰ ਕਹੋ ਕਿ ਜੀ ਸੀ ਕੀ ਆਪਣਾ ਖੋਲ੍ਹੋ ਬੱਚੇ ਦੀ, ਸਾਨੂੰ ਦਿਖਾ ਦਿਓ। ਇੱਦਾਂ ਹੀ australia ਦਾ ਪੋਰਟਲ ਹੈਗਾ, ਤੁਸੀਂ ਜਦੋਂ ਆਪਾਂ ਅਪਲਾਈ ਕਰਦੇ ਹਾਂ, ਬੱਚੇ ਦੇ ਨਾਂ ਦਾ ਅਪਲਾਈ ਕਰਦੇ ਹਾਂ ਜਾਂ ਚੰਗਾ ਕੰਸਲਟੈਂਟ ਆਪਣੇ ਫਰਮ ਦੇ ਨਾਂ 'ਤੇ ਅਪਲਾਈ ਕਰਦਾ, ਉਹਨੂੰ ਕਹੋ ਖੋਲ੍ਹ ਕੇ ਦਿਖਾਏ। ਅਸਲ ਤਾਂ ਤਾਂ ਹੀ ਪਤਾ ਲੱਗੇਗਾ ਨਾ ਕਿ ਕਿੰਨੀ ਕੁ ਸੱਚਾਈ ਹੈ, ਕਿੰਨੇ ਵੀਜ਼ੇ ਦਿਖਾਏ ਜਾ ਰਹੇ ਨੇ। ਜੇ ਅਣਗਿਣਤ ਵੀਜ਼ੇ ਦਿਖਾਏ ਜਾ ਰਹੇ ਨੇ, ਤੇ ਉਹਦਾ ਸੱਚ ਕੀ ਹੈਗਾ? ਤਾਂ ਇਹ ਚੀਜ਼ ਦਾ ਜਿਹੜਾ ਗੌਰ ਹੈ ਨਾ, ਮੈਂ ਮਾਪਿਆਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਕਰਦਾ, ਠੱਗੀ ਦੇ ਸ਼ਿਕਾਰ ਹੋਣ ਤੋਂ ਬਚੋ, ਪੈਸਾ ਖਰਾਬ ਨਾ ਕਰੋ। ਪੈਸਾ ਬਹੁਤ ਮਿਹਨਤ ਨਾਲ ਕਮਾਇਆ ਜਾਂਦਾ ਹੈ। ਏਜੰਟ ਕੋਲ ਇੱਕ ਵਾਰੀ ਪੈਸਾ ਫਸ ਗਿਆ, ਤੁਹਾਡਾ ਪੈਸਾ ਨਹੀਂ ਮੁੜਨਾ, ਕਿਉਂਕਿ ਅੱਜ ਏਜੰਟ ਅਣਗਿਣਤ ਫੁਰਰ ਹੋ ਚੁੱਕੇ ਨੇ। ਆ ਜਿਹੜੇ ਜੇਲ੍ਹਾਂ 'ਚ ਬੈਠੇ ਨੇ, ਉਹ ਅਸਲ 'ਚ ਕਈ ਏਜੰਟ ਵੀ ਨਹੀਂ ਹੈਗੇ, ਜਿਹੜੇ ਉਹਨਾਂ ਵੱਲੋਂ ਜਿਹੜੇ ਇੱਕ ਤੁਸੀਂ ਕਹਿ ਲਓ ਕਰਿੰਦੇ ਸੀ, ਉਹੀ ਅੰਦਰ ਨੇ। ਅਸਲ ਦੇ ਵਿੱਚ ਤਾਂ ਅੱਜ ਵੀ ਭਗੌੜੇ ਨੇ।